ਜ਼ਿਲ੍ਹਾ ਪਠਾਨਕੋਟ ਦੇ ਬਾਰਡਰ ਏਰੀਆ ਨਰੋਟ ਜੈਮਲ ਸਿੰਘ ਨਗਰ ਪੰਚਾਇਤ, ਜਿੱਥੇ ਕਿ ਅੱਜ ਸਵੇਰ ਸਾਰ ਸੱਤ ਵਜੇ ਤੋਂ ਲੋਕਾਂ ਵੱਲੋਂ ਗਿਆਰਾਂ ਵਾਰਡਾਂ ਦੇ ਵਿੱਚ ਜਿਹੜੇ ਚੁਣਾਵ ਹੋ ਰਹੇ ਨੇ, ਉਹਨਾਂ ਦੇ ਲਈ ਵੋਟਾਂ ਪਾਈਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਸਾਡੇ ਟੀਮ ਬਾਰਡਰ ਏਰੀਆ ਨਰੋਟ ਜੈਮਲ ਸਿੰਘ ਵਿਖੇ ਪੁੱਜੇ ਔਰ ਗਰਾਊਂਡ ਜ਼ੀਰੋ ਤੇ ਇਸ ਦਾ ਜਾਇਜ਼ਾ ਲਿੱਤਾ। ਵੇਖਿਆ ਕਿ ਲੋਕਾਂ ਦੇ ਵਿੱਚ ਕਾਫੀ ਵੋਟਾਂ ਨੂੰ ਲੈ ਕੇ ਉਤਸ਼ਾਹ ਸੀ। ਸਵੇਰ ਸਾਰ ਤੋਂ ਅਸੀਂ ਸੱਤ ਵਜੇ ਤੋਂ ਲੋਕਾਂ ਵੱਲੋਂ ਆਪਣੇ ਹੱਕ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਚੱਲਦੇ ਸਾਡੇ ਗੱਲਬਾਤ ਜਿੱਥੇ ਲੋਕਾਂ ਦੇ ਨਾਲ ਹੋਈ, ਉੱਥੇ ਹੀ ਸੁਰੱਖਿਆ ਨੂੰ ਲੈ ਗਏ ਡੀਐਸਪੀ ਦੇਖ ਤੁਹਾਡੇ ਫੋਨ 'ਚ ਹੀ ਆ। ਮੈਂ ਕਿਹਾ ਭਾਈ ਡੀਐਸਪੀ ਦੇ ਨਾਲ ਵੀ ਹੋਈ। ਉਹਨਾਂ ਕਿਹਾ ਕਿ ਸੁਰੱਖਿਆ ਦੇ ਮੱਦੇਨਜ਼ਰ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਪੁਲਿਸ ਫੋਰਸ ਨੂੰ ਤਾਇਨਾਤ ਕੀਤਾ ਗਿਆ ਹੈ ਔਰ ਜਿਹੜੇ ਵੀ ਲੋਕ ਆਪਣੇ ਹੱਕ ਦਾ ਇਸਤੇਮਾਲ ਕਰਨ ਲਈ ਵੋਟਾਂ ਪਾਉਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਪਹਿਲੇ ਚੈੱਕ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਵੋਟਾਂ ਲਈ ਉਹਨਾਂ ਨੂੰ ਭੇਜਿਆ ਜਾਂਦਾ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ ਤੇ ਵੋਟਾਂ ਵੀ ਅਮਨ ਅਮਾਨ ਨਾਲ ਨੇਪਰੇ ਚੜ੍ਹ ਸਕਣ।
ਮੇਰਾ ਨਾਮ ਸ਼ਰਾਵਣ ਕੁਮਾਰ ਹੈ।
ਅੱਜ ਵੋਟ ਪਾਉਣ ਆਏ, ਕੀ ਕਹਿਣਾ ਚਾਹੋਗੇ?
ਵੋਟ ਜੀ, ਵੋਟ ਪਾ ਕੇ ਆਏ ਆ, ਜੋ ਜੋ ਸਾਡਾ ਅਧਿਕਾਰ ਹੈ ਜੀ ਵੋਟ ਪਾਣਾ। ਬਾਕੀ ਮੌਜੂਦਾ ਜਿਹੜੇ ਜਿੰਨੇ ਵੀ ਕੈਂਡੀਡੇਟ ਹੈਗੇ ਆ, ਸਾਰੇ ਮਤਲਬ ਵਧੀਆ ਹੈਗੇ। ਪਹਿਲਾਂ ਵੀ ਕੰਮ ਹੁੰਦੇ ਰਹੇ ਆ ਸਾਡੇ ਇਲਾਕੇ ਦੇ ਵਿੱਚ ਤੇ ਹੁਣ ਵੀ ਬਹੁਤ ਸਾਰੇ ਕੰਮ ਹੋਏ, ਜਿਹੜਾ ਕਿ ਮੌਜੂਦਾ ਜਿਹੜੀ ਪਾਰਟੀ ਉਹਨੇ ਵੀ ਬਹੁਤ ਸਾਰੇ ਕੰਮ ਕੀਤੇ ਤੇ ਵੋਟ ਆਪਾਂ ਪਾ ਕੇ ਆਏ ਹਾਂ ਜੀ।
ਪਹਿਲੇ ਕਾਂਗਰਸ ਸਰਕਾਰ ਸੀਗੀ ਤੇ ਗਿਆਰਾਂ ਦੇ ਗਿਆਰਾਂ ਸੀਟਾਂ ਇਹਦੀਆਂ ਜਿਹੜੀਆਂ ਕਾਂਗਰਸ ਨੇ ਲਿੱਤੀਆਂ ਸੀਗੀਆਂ।
ਜੀ ਜੀ
ਕੀ ਲੱਗਦਾ ਰਿਪੀਟ ਹੋਣੀ ਹੈ?
ਜੀ, ਐਕਟੀ ਜਿਹੜੀ ਫਾਈਟ ਹੈਗੀ ਉਹ ਪੰਜਾਹ ਪੰਜਾਹ ਹੈਗੀ ਜੀ ਜੀ।
ਆਮ ਆਦਮੀ ਪਾਰਟੀ ਸਰਕਾਰ ਨੇ ਕਿੰਨੇ ਕੰਮ ਕਰਾਏ ਨੇ ਨੋਟ ਜਮਲ?
ਨਹੀਂ, ਆਮ ਆਦਮੀ ਪਾਰਟੀ ਨੇ ਜੀ ਕੰਮ ਤੇ ਬਹੁਤ ਸਾਰੇ ਕਰਵਾਏ ਹੈਗੇ ਤੇ ਜਿਹੜੀ ਪਿਛਲੀ ਸਰਕਾਰ ਸੀਗੀ, ਕਾਂਗਰਸ ਕਾਂਗਰਸ ਸਰਕਾਰ ਸੀਗੀ, ਉਹਨੇ ਵੀ ਬਹੁਤ ਸਾਰੇ ਕੰਮ ਕਰਵਾਏ ਸੀਗੇ।
ਕੀ ਹੁਣ ਇਸ ਲਈ ਹਾਲਾਤ ਕੀ ਹੈਗੇ ਨੇ?
ਹਾਲਾਤ ਉਹੀ ਤੁਹਾਨੂੰ ਜਿੱਦਾਂ ਮੈਂ ਦੱਸ ਦਿਆ ਕਿ ਪੰਜਾਹ ਪੰਜਾਹ ਹੈਗਾ ਜੀ।
ਸਰ, ਅੱਜ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਅਹ ਵੋਟ ਪਾਉਣ ਆਇਆ ਸਰ ਅੱਜ। ਇੱਕ ਆਮ ਜਿਹੜਾ ਲੋਕਤੰਤਰ ਦਾ ਜਿਹੜਾ ਬੜਾ ਵੱਡਾ ਪਰਵ ਹੈ ਔਰ ਖਾਸ ਤੌਰ ਤੇ ਨਰੋਟ ਵਾਸੀ ਦੇ ਸਪੈਸ਼ਲ ਅੱਜ ਕਮੇਟੀ ਦਾ ਇਲੈਕਸ਼ਨ ਹੋ ਰਿਹਾ ਤੇ ਬਹੁਤ ਵਧੀਆ ਮਾਹੌਲ ਹੈ ਇੱਥੇ। ਸਭ ਕੁਝ ਬਿਲਕੁਲ ਆਰਾਮਦਾਇਕ ਤਰੀਕੇ ਨਾਲ VOTING ਹੋ ਰਹੀ ਹੈ, ਬਹੁਤ ਵਧੀਆ ਤਰੀਕੇ ਨਾਲ। ਔਰ ਪੰਜਾਬ ਸਰਕਾਰ ਦੇ ਜਿਹੜੇ ਵੀ ਮਤਲਬ ਇਲੈਕਸ਼ਨ ਕਮਿਸ਼ਨ ਦੇ ਤੇ ਪ੍ਰਬੰਧ ਨੇ, ਬਹੁਤ ਵਧੀਆ ਤਰੀਕੇ ਨਾਲ ਸਾਰਾ ਜਿਹੜਾ ਸਿਸਟਮ ਹੈ ਇੱਥੇ ਚੱਲਦਾ ਪਿਆ ਔਰ ਬਹੁਤ ਵਧੀਆ ਤਰੀਕੇ ਨਾਲ VOTING ਹੋ ਰਹੀ ਹੈ।
ਪੰਜਾਬ ਸਰਕਾਰ ਦੇਖਣ ਨੂੰ ਮਿਲਦਾ, ਆਮ ਆਦਮੀ ਸਰਕਾਰ ਨੇ ਤਿੰਨ ਸਾਲ ਹੋ ਗਏ ਹੈ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਹੈ?
ਸਰ, ਬਹੁਤ ਵਧੀਆ ਇੰਤਜ਼ਾਮ ਹੈ। ਅਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹਾਲਾਤ ਨਾਲ ਬਿਲਕੁਲ ਵਧੀਆ ਇੰਤਜ਼ਾਮ ਕੀਤੇ ਹੋਏ ਨੇ। VOTING ਲਈ ਆਮ ਵੋਟਰ ਨੂੰ ਕੋਈ ਇਸ਼ੂ ਨਹੀਂ ਆ ਰਿਹਾ ਔਰ ਵਧੀਆ ਤਰੀਕੇ ਨਾਲ VOTING ਪੈ ਰਹੀ ਹੈ।
ਨਰੋਟ ਦੇ ਵਿੱਚ ਕਿੰਨੇ ਕੰਮ ਹੋਏ ਹਾਲੇ ਤੱਕ?
ਅਹ ਸਰ, ਪੰਜਾਬ ਸਰਕਾਰ ਸਾਡੇ ਅਹ ਆਪਣਾ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਦੇ ਅਹ ਰਹਿਨੁਮਾਈ ਹੇਠ ਸਾਢੇ ਸਤਾਰਾਂ ਕਰੋੜ ਰੁਪਏ ਦਾ ਸੀਵਰੇਜ ਦਾ ਜਿਹੜਾ ਪ੍ਰੋਡਕਟ ਹੈ ਉਹ ਦਿੱਤਾ ਗਿਆ, ਜਿਹੜਾ ਕਿ ਹਾਲੇ ਤੱਕ ਕਾਫੀ ਮਤਲਬ ਸ਼ਾਇਦ ਕਮੇਟੀ ਕੋਲ ਨਹੀਂ ਹੈ। ਉਸ ਤੋਂ ਬਾਅਦ ਸਾਡੇ ਇੱਥੇ ਪਾਣੀ ਦੀ ਸਮੱਸਿਆ ਸੀਗੀ।
ਤੇ ਉਹਦੇ ਲਈ ਮੰਤਰੀ ਸਾਹਿਬ ਨੇ ਸਾਢੇ ਪੰਜ ਕਰੋੜ ਰੁਪਏ ਦਾ ਇੱਕ ਪੰਜ ਕਰੋੜ ਪਚਵੰਜਾ ਲੱਖ ਰੁਪਏ ਦਾ ਇੱਕ ਪ੍ਰੋਜੈਕਟ ਦਿੱਤਾ ਹੋਇਆ, ਜਿਹਦਾ ਕਿ ਕੰਮ ਲੱਗਿਆ ਹੋਇਆ। ਉਸ ਤੋਂ ਇਲਾਵਾ ਸਾਡੇ ਨਰੋਟ ਸੀਨੀਅਰ ਸੈਕੰਡਰੀ ਸਕੂਲ ਨੂੰ ਬਾਹਠ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੋਈ ਹੈ, ਜਿਹਦੇ ਕਾਫੀ ਡਿਵੈਲਪਮੈਂਟ ਮੰਤਰੀ ਸਾਹਿਬ ਨੇ ਆਪਣੇ ਹਲਕੇ 'ਚ ਕੀਤੀ ਹੋਈ ਹੈ। ਖਾਸ ਤੌਰ ਨਰੋਟ ਜਿਹੜੀ ਕਮੇਟੀ ਹੈ, ਜਿਹੜੀ ਬਹੁਤ ਵਧੀਆ ਜਿਹੜੀ ਹੈ, ਮੰਤਰੀ ਸਾਹਿਬ ਦਾ ਧਿਆਨ ਇਸ ਕਮੇਟੀ ਵਾਲੇ ਪਾਸੇ ਹੈ।
ਕੀ ਲੱਗਦਾ ਕਿ ਅੱਗੇ ਕਿਹੜੀ ਕਮੇਟੀ ਆਏਗੀ?
ਸਰ, ਨੀਟ ਐਂਡ ਕਲੀਨ ਝਾੜੂ।
ਜੈਮਲ ਸਿੰਘ ਦੇ ਵਿੱਚ VOTING ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
VOTING ਨਗਰ ਪੰਚਾਇਤ ਦੀ VOTING ਹੈ। ਜਿਹੜੀ VOTING ਹੋ ਰਹੀ ਹੈ, ਬੜੀ ਇੰਨੀ ਕੋਈ ਆਖੋ ਇੱਥੇ ਕੋਈ ਖਤਰਨਾਕ ਚੀਜ਼ ਨਹੀਂ ਹੈ, ਨਾ ਕੋਈ ਖਤਰਨਾਕ ਜਗ੍ਹਾ ਹੈ ਜਿੱਥੇ ਖੜਤੇ ਹਾਂ ਅਸੀਂ। ਪਿਛਲੇ ਵਾਰ ਵੀ ਨਗਰ ਪੰਚਾਇਤ ਚੋਣਾਂ ਹੋਈਆਂ ਸੀ, ਬੜੀ ਅਮਨ ਅਮਾਨ ਨਾਲ ਹੋਈ, ਬੜੀ ਸ਼ਾਂਤੀ ਨਾਲ ਹੋਈਆਂ, ਪਰ ਇਹਨਾਂ ਚਾਰ ਪੰਜ ਸੌ ਪੁਲਿਸ ਦਾ ਸਿਪਾਹੀ ਅਫਸਰ ਦੇ ਵੋਟ ਕਰਦੇ ਨੇ, ਤਿੰਨ ਸੌ ਮੋਟ ਨਹੀਂ, ਚਾਰ ਸੌ ਅਫਸਰ ਲਾ ਕੇ ਲਿਆ ਕੇ ਇੱਥੇ ਇਹਨਾਂ ਨੇ। ਇੰਨੀ ਕਿਹੜੀ ਗੁੰਡਾਗਰਦੀ ਵਾਲੀ ਗੱਲ ਸੀ ਇੱਥੇ? ਲੋਕੀ ਬੜੇ ਪਹਿਲੇ ਸੂਝਵਾਨ ਨੇ ਨਰੋਟ ਜੈਮਲ ਸਿੰਘ ਬੰਦੇ, ਇਹ ਕੋਈ ਇਸ ਤਰ੍ਹਾਂ ਦੇ ਬੰਦੇ ਨਹੀਂ ਹੈਗੇ, ਪਰ ਫਿਰ ਵੀ ਬੜਾ ਅਮਨ ਅਮਾਨ ਨਾਲ ਲੋਕੀ ਵੋਟਾਂ ਪਾ ਰਿਹਾ, ਖੁਸ਼ੀ ਨਾਲ ਵੋਟਾਂ ਪਾ ਰਿਹਾ। ਲੋਕਾਂ ਲੋਕਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਸਰਕਾਰ ਆਪ ਦੀ ਹੈ ਜਾਂ ਕਾਂਗਰਸ ਦੀ ਹੈ। ਲੋਕੀ ਆਪਣੀ ਮਰਜ਼ੀ ਨਾਲ ਜਿਹੜੇ ਬੰਦੇ ਕੰਮ ਕਰਦੇ ਪਏ ਆ ਜਾਂ ਜਿਹੜੇ ਕੰਮ ਕੀਤੇ ਆ, ਉਹਦੇ ਕੋਲ ਵੋਟ ਪੈਣੇ ਆ। ਜਿਹੜੇ ਪਿਛਲੇ ਕੰਮ ਅੱਛਾ ਮੇਰੇ ਜੋਗਿੰਦਰਪਾਲ ਨੇ ਕਰਾਏ ਨੇ, ਉਹਨਾਂ ਨੇ ਉਹਨਾਂ ਦੇ ਚਿਹਰੇ ਵੋਟ ਪੈਣਾ ਕਿ ਉਹਨੇ ਕੰਮ ਕਰਾਇਆ। ਅੱਗੇ ਉਹਨਾਂ ਨੇ ਤਿੰਨ ਸਾਲ ਕੰਮ ਕਰਦੇ ਹੋ ਗਿਆ ਆਪ ਆ ਰਿਹਾ, ਇਹਨਾਂ ਨੇ ਜੋ ਤਿੰਨ ਸਾਲ 'ਚ ਕੀਤਾ ਉਹਦੀਆਂ ਵੋਟਾਂ ਮਿਲਣੀਆਂ। ਕਿਸੇ ਨਾਲ ਦਬਕਾ ਮਾਰ ਕੇ, ਕਿਸੇ ਨੂੰ ਅਹ, ਧਮਕਾ ਕੇ ਵੋਟਾਂ ਨਹੀਂ ਮਿਲਦੀਆਂ। ਇਸ ਕਾਰਨ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਆ ਪ੍ਰਚਾਰ ਉੱਪਰ ਮੈਸੇਜ ਭੇਜਣਾ ਕਿ ਨਰੋਟ ਜੈਮਲ ਸਿੰਘ ਜਿਹੜਾ ਨਗਰ ਪੰਚਾਇਤ ਚੋਣਾਂ ਹੋ ਰਹੀਆਂ ਨੇ, ਬੜੀਆਂ ਇੱਕ ਪੂਰੇ ਪੰਜਾਬ 'ਚ ਇੱਕ ਦੇਖਣ ਸੁਣਨ ਵਾਲੀਆਂ ਹੋਈਆਂ, ਬਿਲਕੁਲ ਇਨਸਾਫ ਪਸੰਦ ਹੋਣੀਆਂ। ਆਪ ਸਰਕਾਰ ਜੋ ਮਰਜ਼ੀ ਕਰ ਲੇ, ਪਰ ਇੱਥੇ ਜਿਹੜੀ ਹੈ ਉਹ ਜਿਹੜੀ ਕਮੇਟੀ ਆ, ਉਹ ਕਾਂਗਰਸ ਦੀ ਬਣੇਗੀ। ਇਹ ਮੇਰੇ ਵੱਲੋਂ ਸੁਨੇਹਾ ਹੈ।
ਮੇਰਾ ਨਾਮ ਮਨੋਹਰ ਲਾਲ ਹੈ ਜੀ।
ਇਹ ਨਰੋਟ ਜੈਮਲ ਸਿੰਘ ਦੀ ਜਿਹੜੀ ਹੈ ਵੋਟਾਂ ਜਿਹੜੀਆਂ ਪੈ ਰਹੀਆਂ ਨਗਰ ਪੰਚਾਇਤ ਦੀਆਂ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਠੀਕ ਹੈ ਜੀ, ਵੋਟਾਂ ਬਹੁਤ ਵਧੀਆ ਪੀਸਫੁਲੀ ਤਰੀਕੇ ਨਾਲ ਹੋ ਰਹੀਆਂ ਨੇ ਔਰ VOTING ਜਿਹੜੀ ਆ ਉਹ ਸਵੇਰੇ ਸੱਤ ਵਜੇ ਸਟਾਰਟ ਹੋਈ ਆ ਔਰ ਸ਼ਾਮ ਜਿਹੜੇ ਆ ਇਹ ਚਾਰ ਵਜੇ ਤੱਕ ਚੱਲਣੀ ਆ। ਇਸ ਵੇਲੇ ਗਿਆਰਾਂ ਵਜੇ ਤੱਕ ਜਿਹੜੀ VOTING ਆ ਉਹ ਪੈਂਤੀ ਤੋਂ ਛੱਤੀ ਪਰਸੈਂਟ ਤੱਕ ਤਕਰੀਬਨ ਹੋ ਚੁੱਕੀ ਆ ਔਰ ਉਮੀਦ ਹੈ ਕਿ ਸ਼ਾਮ ਨੂੰ ਅੱਸੀ ਪਰਸੈਂਟ ਤੱਕ ਜਿਹੜੀ VOTING ਹੈ ਉਹ ਹੋ ਜਾਏਗੀ।
ਵਿੱਚ
ਅਹ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਜਿਹੜੀਆਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੀ ਅ, ਵੋਟਾਂ ਪੈ ਰਹੀਆਂ, ਮਾਨਯੋਗ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਅ, ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਬਿਲਕੁਲ ਇੱਥੇ ਅਲਰਟ ਹਾਂ। ਪੀਸਫੁਲ ਇਲੈਕਸ਼ਨ ਹੋ ਰਿਹਾ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਵਿਸ਼ਵਾਸ ਦਿੰਦਾ, ਬਿਲਕੁਲ ਜਿਹੜੀ ਇਲੈਕਸ਼ਨ ਆ ਫੇਅਰ ਐਂਡ ਪੀਸਫੁਲੀ ਕਰਾਈ ਜਾਣਗੇ।
ਸਰ, ਜੇ ਵੋਟਾਂ ਦੀ ਗੱਲ ਕਰੀਏ ਤੇ ਹੁਣ ਤੱਕ ਕਿੰਨੀਆਂ ਕੁ ਵੋਟਾਂ ਭੁਗਤ ਚੁੱਕੀਆਂ ਨੇ?
ਮੋਰ ਦੈਨ ਅਰਾਊਂਡ ਪੰਜਾਹ ਪਰਸੈਂਟ ਜਿਹੜੀ ਆ VOTING ਜਿਹੜੀ ਆ ਹੋ ਚੁੱਕੀ ਹੈ। ਬਾਕੀ ਅ, ਹੁਣ ਥੋੜ੍ਹੀ ਨਹੀਂ ਸੰਨੀ ਡੇ ਹੋ ਗਿਆ, ਲੋਕੀ ਬੜੇ ਉਤਸ਼ਾਹ ਦੇ ਨਾਲ ਵੋਟਾਂ ਪਾਉਣ ਆ ਰਹੇ ਨੇ।